ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਢਾਣੀ ਦੇ ਵਿੱਚ ਘਰ ਆ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਹੁਤ ਚੰਗੀ ਝੋਟੀ ਆ, ਦੂਜਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ ਤੇ ਚੰਗੇ ਸੀਮਨ ਤੋਂ ਗੱਭਣ ਆ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਗੁਰਸੇਵਕ ਵੀਰੇ।
ਠੀਕ ਹੈ।
ਪਿੰਡ ਖਿੜਕੀਆਂ ਵਾਲਾ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
90418। 90 90902।
90418। 90 90 2।
2। ਹਾਂਜੀ।
ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂਜੀ ਵੀਰੇ, ਘਰ ਦੀ ਹੈ।
ਤੇ ਦੂਜਾ ਸੂਆ ਸੂੰਦੀ ਹੈ?
ਹਾਂਜੀ, ਦੂਜਾ ਸੂਆ ਸੂਣਾ ਇਹਨੇ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਵੀਰੇ ਬਸ ਤਿਆਰ ਹੀ ਆ, ਅੱਜ ਦਿਨ ਪੂਰੇ ਆ ਇਹਦੇ।
ਠੀਕ ਹੈ, ਵੈਸੇ 5-7 ਦਿਨ ਲੈ ਜੂਗੀ।
ਹਾਂਜੀ, ਲੈ ਜੂਗੀ, 2-4 ਦਿਨ ਤਾਂ ਆਰਾਮ ਦੇ ਨਾਲ ਲੈ ਜੂ।
ਹਾਂ, ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਇਹਦੇ ਵੀਰੇ ਸਿਕੰਦਰ ਦਾ ਹੈ।
ਸਿਕੰਦਰ ਬੁੱਲ ਦਾ, ਲక్ష్ਮੀ ਡੇਅਰੀ ਫਾਰਮ ਵਾਲਾ।
ਹਾਂਜੀ, ਲక్ష్ਮੀ, ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ ਨੇ?
ਪਹਿਲੇ ਸੂਏ ਵੀਰੇ ਨੇ 12 ਲੀਟਰ ਦੁੱਧ ਕੱਢਿਆ ਹੈ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, 12 ਲੀਟਰ ਦੁੱਧ ਕੱਢਿਆ, ਜ਼ਿਮੀਂਦਾਰ ਪਰਿਵਾਰ ਕੋਲੇ ਇਹ ਝੋਟੀ ਆ, ਦੂਜਾ ਸੂਆ ਸੂਣੀ ਆ, ਪਸ਼ੂ ਜ਼ਿਆਦੇ ਹੋਣ ਕਰਕੇ ਇਹ ਵੇਚੀ ਜਾ ਰਹੀ ਆ। ਸਿੰਗ ਸੁੰਗ ਬਹੁਤ ਚੰਗਾ ਦੇਖ ਸਕਦੇ ਹੋ ਤੁਸੀਂ, ਗੋਲ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਸੁਥਰੀ ਆ। ਦੇਖ ਸਕਦੇ ਹੋ ਦੋਸਤੋ, ਮੋਟਾ ਮੋਟਾ ਥਣ ਲੱਗਿਆ, ਚੰਗੀ ਵਿੱਥ 'ਚ ਲੱਗਿਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਦੂਜੇ ਪਾਸੇ ਵੀ ਤੁਹਾਨੂੰ ਥਣ ਵਿਖਾਉਣੇ ਆ ਤੇ ਤੋਰ ਕੇ ਉਦੋਂ ਬਾਅਦ ਤੁਹਾਨੂੰ ਵਿਖਾਵਾਂਗੇ। ਬਿਲਕੁਲ ਸਾਫ਼ ਸੁਥਰਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਉੱਪਰ ਤਾਈਂ ਬਣ ਜਾਣਾ ਇਹਨੇ ਜਦੋਂ ਦਿਨਾਂ ਤੇ ਸੂਣ ਤੇ ਆ ਗਈ। ਹਜੇ ਵੈਸੇ 8-7 ਦਿਨ ਝੋਟੀ ਲੈਂਦੀ ਹੈ। ਬਾਈ ਹਰਾਂ ਦੇ ਦੱਸਣ ਮੁਤਾਬਕ ਬਾਈ ਜੀ ਹਜੇ ਇੱਕ ਅੱਧਾ ਦਿਨ ਲੈਂਦੀ ਹੈ ਤੇ ਪਰ ਝੋਟੀ ਇੱਕ ਹਫ਼ਤੇ ਨੂੰ ਸੂਣਾ ਘੱਟੋ ਘੱਟ, ਕਿਉਂਕਿ ਉੱਪਰੋਂ ਟੁੱਟੀ ਨਹੀਂ ਹਜੇ ਤਾਈਂ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਬਹੁਤ ਚੰਗੀ ਝੋਟੀ ਆ ਦੋਸਤੋ, ਸਾਫ਼ ਸੁਥਰੀ ਤੇ ਪੱਧਰ ਹਵਾਨੇ ਵਾਲੀ ਆ। ਦੇਖ ਸਕਦੇ ਹੋ ਹਵਾਨਾ ਬਿਲਕੁਲ ਸਾਫ਼ ਸੁਥਰਾ ਤੇ ਚੰਗੇ ਕੱਦ ਕਾਠ ਦੀ ਮਾਲਕਣੀ ਆ, ਪਤਲੀ ਚਮੜੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚੰਗੀ ਚਮਕ ਦਮਕ ਆ, ਰਾਜੀ ਪਲੀ ਵੀ ਚੰਗੀ ਆ ਤੇ ਹਰ ਪੱਖ ਤੋਂ ਝੋਟੀ ਤੁਹਾਡੇ ਪਸੰਦ ਆਊਗੀ ਜਦੋਂ ਤੁਸੀਂ ਆ ਕੇ ਦੇਖੋਗੇ। ਬਾਈ ਜੀ ਹਰਾਂ ਦਾ ਢਾਣੀ 'ਚ ਘਰ ਆ ਤੇ ਖਿੜਕੀਆਂ ਵਾਲੇ ਤੋਂ ਜਦੋਂ ਆਪਾਂ ਭੁੱਲਣ ਨੂੰ ਜਾਂਦੇ ਆ, ਉੱਥੇ ਨਾਲ ਹੀ ਰਾਹ ਇਹਨਾਂ ਦੇ ਢਾਣੀ ਨੂੰ ਮੁੜਦਾ। ਆਪਾਂ ਬੰਨ੍ਹ ਦਿਓ ਬਾਈ ਜੀ।
ਬਾ ਇਧਰ।
ਬਹੁਤ ਚੰਗਾ ਸਾਫ ਸੁਥਰਾ ਹਵਾਨਾ ਦੋਸਤੋ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਬਾਕੀ ਤੁਹਾਨੂੰ ਮੁੱਲ ਪੁੱਛ ਕੇ ਦੱਸਦੇ ਆ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਵੀਰੇ 1.28 ਕਰਦੇ ਆਪਾਂ।
1.28, ਮਾਨਤਾਨ ਹੋ ਜੂ ਬਾਈ ਜੀ?
ਮਾਨਤਾਨ ਹੋ ਜੂਗਾ।
ਲਓ ਵੀ ਮਿੱਤਰੋ, ਕੋਈ ਜ਼ਿਆਦਾ ਮੁੱਲ ਨਹੀਂ ਬਾਈ ਨੇ ਕੀਤਾਗਾ, ਬਣਦਾ ਮਾਨਤਾਨ 1,28,000 ਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਲਿਓ। ਬਾਕੀ ਘਰੇ ਆ ਕੇ ਦੇਖੋਗੇ ਦੋਸਤੋ, ਕੋਈ ਵਧਾ ਚੜਾ ਕੇ ਕੋਈ ਗੱਲ ਨਹੀਂ ਵਿਖਾਈ ਗਈਗੀ। ਜਿੰਨੀ ਤੁਹਾਨੂੰ ਦਿਖਾਈ ਹੈ ਝੋਟੀ ਉਸ ਤੋਂ 20 ਨਿਕਲੂਗੀ, 19 ਨਹੀਂ ਨਿਕਲਦੀ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਾਂਗੇ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।